ਇਹ ਜੀਵਨ ਵੀ ਇਦਾਂ ਦਾ ਹੀ ਹੈ ਜੀ। ਇਸ ਜੀਵਨ ਦੇ ਅੰਦਰ ਜਿਉਂਦਿਆਂ ਜੀ ਜਿੰਨਾ ਕੁਝ ਮਰਜ਼ੀ ਇਕੱਠਾ ਕਰ ਲਓ, ਸੁਪਨੇ 'ਚ ਜੋ ਮਰਜ਼ੀ ਇਕੱਠਾ ਕਰ ਲਓ, ਮਹਿਲ ਉਸਾਰ ਲਓ, ਇੱਕ ਰਾਤ ਦੇ ਸੁਪਨੇ ਦੇ ਅੰਦਰ ਬੰਦਾ ਗਰੀਬ ਤੋਂ ਅਮੀਰ ਹੋ ਜਾਂਦਾ ਹੈ, ਵਪਾਰ ਖੜੇ ਕਰ ਦਿੰਦਾ। ਦਿਮਾਗ ਦੀ ਗਤੀ ਇੰਨੀ ਹੁੰਦੀ ਹੈ ਨਾ ਸੁੱਤੇ ਪਿਆਂ ਦੀ ਕਿ ਉਹ ਸਾਲਾਂ ਬੱਧੀ ਦਾ ਵੀ ਤੁਹਾਨੂੰ ਐਕਸਪੀਰੀਅੰਸ ਸੁੱਤੇ ਪਿਆਂ ਨੂੰ ਦੇ ਦਿੰਦਾ ਹੈ ਤੇ ਤੁਸੀਂ ਅਚਨਚੇਤ ਅਮੀਰ ਹੋ ਜਾਂਦੇ ਹੋ। ਬਹੁਤ ਕੁਝ ਜੋੜ ਲਿਆ, ਇਕੱਠਾ ਕਰ ਲਿਆ, ਅੱਖਾਂ ਖੁੱਲਿਆਂ ਪਤਾ ਲੱਗਿਆ ਵੀ ਸਭ ਧਰਿਆ ਦਾ ਧਰਿਆ ਰਹਿ ਗਿਆ। ਮੌਕਾ ਵੀ ਨਹੀਂ ਮਿਲਦਾ ਕਿ ਸੁਪਨੇ ਦੇ ਵਿੱਚ ਪਤਾ ਹੋਵੇ ਨਾ ਵੀ ਇੰਨੇ ਕੁ ਵਜੇ ਅੱਖ ਖੁੱਲ ਜਾਣੀ ਹੈ, ਚੱਜ ਨਾਲ ਮਾਣ ਲਈਏ, ਮੌਕਾ ਵੀ ਨਹੀਂ ਮਿਲਦਾ। ਕੋਈ ਨਹੀਂ ਪਤਾ ਹੁੰਦਾ ਵੀ ਕਦੋਂ ਅੱਖਾਂ ਖੁੱਲ ਜਾਣੀਆਂ ਨੇ। ਸੰਸਾਰ ਦੀ ਯਾਤਰਾ ਵੀ ਇਦਾਂ ਹੀ ਹੈ ਪਿਆਰਿਓ। ਸੰਸਾਰ ਦੇ ਵਿੱਚ ਵੀ ਇੱਧਰਲੀਆਂ ਅੱਖਾਂ ਬੰਦ ਹੋਣੀਆਂ ਨੇ ਤੇ ਬਸ ਸਾਰਾ ਕੁਝ ਸਾਡੇ ਹੱਥ ਦੇ ਵਿੱਚੋਂ ਤਿਲਕ ਜਾਣਾ।